Mummy, mummy.
Manpreet, ਕੀ ਹੋਇਆ?
ਮੰਮੀ, ਜਿਹੜੇ ਮੇਰੇ ਕੰਨਾਂ 'ਚ ਟੌਪਸ ਪਾਏ ਸੀ ਨਾ, ਮੈਂ ਘਰੇ ਪਾਉਂਦੀ ਸੀ, ਮੇਰੇ ਕੰਨਾਂ 'ਚ ਕੱਢ ਕੇ ਲੈ ਗਿਆ।
ਚੁੱਪ ਕਰ ਮੇਰੀ ਧੀ, ਤੇਰੇ ਤੇ ਮੇਰੇ ਕਰਮ ਹੀ ਮਾੜੇ ਆ। ਮੈਂ ਤੇਰੇ ਚਾਚੇ ਨੂੰ ਭੇਜਦੀ ਆ, ਉਹ ਜਾਂਦਾ ਇਹਦੇ ਮਗਰ।
ਮੰਮੀ, ਮੇਰੇ ਕੋਲ ਕੁਝ ਨਹੀਂ ਬਚਿਆ ਸੀ, ਸਿਰਫ ਇੱਕ ਉਹੀ ਗਹਿਣਾ ਬਚਿਆ ਸੀ ਵੀ ਜਿਹੜੇ ਮੈਂ ਆਪਦੇ ਘਰੇ ਪਾਈ ਫਿਰਦੀ ਸੀ, ਉਹ ਵੀ ਨਹੀਂ ਜਰੇ ਗਏ।
ਕੀ ਕਰਾਂ ਮੈਂ, ਇਹ ਮੁੰਡੇ ਨੇ ਦੁਖੀ ਕਰ ਛੱਡਿਆ ਸਾਨੂੰ। ਕੋਈ ਨਹੀਂ ਪੁੱਤ, ਮੇਰੀ ਧੀ, ਕਿਸੇ ਨੂੰ ਦੱਸੀ ਨਾ, ਆਪਣੇ ਪੇਕੇ ਨਾ ਦੱਸੀ। ਮੈਂ ਤੈਨੂੰ ਹੋਰ ਬਾਲੀਆਂ ਬਣਵਾ ਦੂੰਗੀ, ਕੋਈ ਗੱਲ ਨਹੀਂ। ਆ ਤੇਰੇ ਚਾਚੇ ਨੂੰ ਭੇਜਦੀ ਇਹਦੇ ਮਗਰ। ਨਾ ਰੋ ਮੇਰੀ ਧੀ।
ਮੰਮੀ, ਇਹ ਨਹੀਂ ਵੀ ਸਾਡੇ ਘਰੇ ਦੋ ਰੋਟੀਆਂ ਦਾ ਆਟਾ ਨਹੀਂ ਹੈਗਾ। ਬਸ ਇੱਕ ਨਾ ਮੈਂ ਤੁਹਾਡੇ ਖਾਤਰ ਇੱਥੇ ਬੈਠੀ ਆ, ਨਹੀਂ ਹੁਣ ਨੂੰ ਮੈਂ ਕਦੋਂ ਦੀ ਵਗ ਗਈ ਹੁੰਦੀ।
ਪੁੱਤ,
ਦਿਨੋਂ ਦਿਨ ਇਹਦੇ ਕਾਰਨਾਮੇ ਵੱਡੇ ਤੋਂ ਵੱਡੇ ਹੀ ਹੁੰਦੇ ਜਾਂਦੇ ਆ।
ਜੇ ਤੂੰ ਚਲੇ ਗਈ,
ਨਾ ਪਿੰਡ 'ਚ ਮੂੰਹ ਦਿਖਾਉਣ ਜੋਗੇ ਆ, ਨਾ ਘਰੇ ਰਹਿਣ ਜੋਗੇ ਆ।
ਜੇ ਤੂੰ ਚਲੇ ਗਈ, ਇਹਨੇ ਤਾਂ ਮੈਨੂੰ ਮਾਰ ਦੇਣਾ। ਮੈਨੂੰ ਛੱਡ ਕੇ ਨਾ ਜਾਈ ਮੇਰੀ ਧੀਏ। ਕੋਈ ਨਹੀਂ, ਮੈਂ ਤੇਰੇ ਚਾਚੇ ਨੂੰ ਭੇਜਦੀ ਆ। ਚਲ।
ਲਿਆ ਦੇ ਝੋਲਾ, ਇੱਥੇ ਹੀ ਕਵੇਲਾ ਕਰਾ ਦੇਂਗੀ।
ਲੈ ਫੜ ਝੋਲਾ ਤਾਂ ਕਿਹੜਾ ਆ, ਗੱਟਾ ਜਿਹਾ ਹੀ ਲੈ ਜਾ, ਇਸੇ ਚ ਹੀ ਬੰਨ ਲੈ।
ਥੱਕ ਕੇ ਮੇਰੀ ਗੱਲ ਸੁਣੀ, ਬਹੂ ਦੀਆਂ ਬਾਲੀਆਂ ਖੋ ਕੇ ਤਾਰੀ ਵਗ ਗਿਆ। ਜਾਂ ਦੇਖ ਕੇ ਆਈ, ਇੱਧਰ ਨੂੰ ਗਿਆ ਗਲੀ ਚ ਨੂੰ। ਜਾ ਜਾ
ਐ ਕਿਵੇਂ
ਬੂ ਮੈਂ ਮਰ
ਮੇਰਾ ਵੀਰ।
ਲੈ ਗਿਆ ਭਾਬੀ ਵਾਲੀਆਂ? ਤੂੰ ਕਿੱਥੇ ਸੀ?
ਉਹ ਮੈਂ ਅੰਦਰ ਹੀ ਸੀ ਕੁਛ ਫਰੋਲਦੀ, ਉਹ ਤਾਂ ਝਪੱਟੀ ਮਾਰ ਕੇ ਖੋ ਕੇ ਲੈ ਗਿਆ। ਜਾ ਭੱਗ ਜਾ।
ਲੈ ਫਿਰ ਮੇਰੀ ਗੱਲ ਸੁਣ ਲੈ, ਹੁਣ ਮੈਂ ਡਾਂਗ ਚੱਕੂ, ਚਾਹੇ ਤਾਂ ਬਾਂਹ ਟੁੱਟ ਜੇ, ਚਾਹੇ ਟੁੱਟ ਜੇ ਲੱਤ, ਕੱਲ ਨੂੰ ਮੈਨੂੰ ਲਾਂਭਾ ਨਾ ਦੇਈ ਮੇਰਾ ਮੁੰਡਾ ਕੁੱਟਦਾ।
ਤੋੜ ਦੇਈ ਲੱਤ ਬਾਂਹ, ਹੱਗਣ ਮੂਤਣ ਇਹਦਾ ਅੰਦਰ ਹੀ ਕਰ ਦਊਂਗੀ ਮੈਂ। ਜਾਊਂਗਾ ਤਾਂ ਨਾ, ਜਾਨ ਤਾਂ ਸਾਡੀ ਬਖਸ਼ ਜਾਊ।
ਉਹ ਚੱਲ ਸਮਾਨ ਫੇਰ ਹੀ ਲਿਆਉਂ ਮੈਂ, ਕਿਤੇ ਵੇਚ ਨਾ ਦੇਵੇ ਇਹਨੂੰ, ਦੇਖਦਾ ਜਾ ਕੇ।
ਜਾ ਵਗ ਜਾ। ਹਾਏ ਹਾਏ, ਬਸ ਕਰਨੀ ਭੈਣੇ, ਸਾਰਾ ਦਿਨ ਦਾ ਰੋਣ ਪੱਲੇ ਪੈ ਰਿਹਾ ਤੇਰੇ ਤਾਂ। ਕੀ ਕਰੀਏ, ਸਾਡੀ ਵੀ ਕੋਲੇ ਜਾਨ ਔਖੀ ਹੁੰਦੀ ਹੈਗੀ। ਬਸ ਕਰ ਹਾੜੇ ਮੇਰੀ ਭੈਣ ਬਣ ਕੇ, ਨਾ ਬਸ ਕਰ, ਐ ਨਾ ਕਰ ਨਾ ਮੇਰੀ ਭੈਣ। ਕੋਈ ਨਾ, ਬਸ ਵਗ ਗਿਆ, ਵੇਚਣ ਤੋਂ ਪਹਿਲਾਂ ਪਹਿਲਾਂ ਪਹੁੰਚ ਗਿਆ ਤਾਂ ਛਡਾ ਲਿਆਊਗਾ, ਮੋੜ ਲਿਆਊਗਾ। ਬਸ ਕਰ,
ਚੰਗਾ ਬਾਬਾ, ਮਨਪ੍ਰੀਤ ਨੂੰ ਜਾ ਕੇ ਦੇਖ।
ਦੇਖ ਲੈ ਕੋਈ ਨਾ। ਉਹ ਮੈਂ ਮਰ ਜਾ, ਕੀ ਕਰੇ, ਸਾਰਾ ਦਿਨ ਤੜਫਦੀ ਤੁਰੀ ਫਿਰਦੀ ਰਹਿੰਦੀ ਹੈ। ਕਿ ਚੁੱਲ੍ਹੇ 'ਚ ਦੇਣੀ ਐ ਇਹ ਜੀ ਲਾਦ? ਐਦੂ ਤਾਂ ਰੱਬਾ ਨਾ ਹੀ ਦਿਆ ਕਰ ਐਡੀ ਮਾੜੀ ਲਾਦ ਤਾਂ।
ਓਏ ਯਾਰ, ਤੂੰ ਮੇਰੀ ਗੱਲ ਸੁਣ, ਤੂੰ ਅਗਲੇ ਨੂੰ ਕਹਿ ਦੇ ਵੀ ਬਿੱਲ ਵੀ ਲਿਆ ਦਾਂਗੇ ਪੱਕਾ, ਕੋਈ ਨਹੀਂ, ਤੂੰ ਕੱਟ ਤਾਂ ਹਿਸਾਬ ਨਾਲ। ਇੰਨੇ ਘੱਟ ਚ ਕਟਾ ਕੇ ਕਿੱਧਰ ਜਾਵਾਂਗੇ ਆਪਾਂ?
ਸ਼ਰਮ ਤਾਂ ਨਹੀਂ ਆਉਂਦੀ ਹੈ? ਦੇਖ ਕਿੱਡੇ ਕਿੱਡੇ ਸੌਦੇ ਕਰਦਾ ਹੈ, ਬਹੂ ਦੀਆਂ ਬਾਲੀਆਂ ਦੀਆਂ ਗੱਲਾਂ ਕਰਦਾ ਵੀ ਕਿੰਨੇ ਦੀਆਂ ਵਿਕ ਜਾਣਗੀਆਂ।
ਓਏ
ਓ ਸ਼ਰਮ ਕਰ, ਓ ਸ਼ਰਮ ਮਾੜੀ ਮੋਟੀ।
ਓਏ ਚਾਚਾ
ਲੈ ਫੜਾ ਨਾ ਕਿਸੇ ਕੁੜੀ ਦੀਆਂ ਬਾਲੀਆਂ ਫੜਾ ਨਾ।
ਮੇਰੇ ਲਵੇ ਕਿੱਥੇ ਆ ਕੁਛ, ਮੈਂ ਕਾਹਨੂੰ ਲੈ ਆਇਆ?
ਕਿਹਨੂੰ ਫੜਾਈਆਂ ਨੇ?
ਮੈਂ ਲੈ ਕੇ ਨਹੀਂ ਆਇਆ।
ਓਏ ਆ ਕਿਹਦੀ ਚੱਕੀ ਫਿਰਦਾ ਓਏ?
ਇਹ ਤਾਂ ਰਾਵਣ ਦੀ ਹੈ,
ਰਾਮਨ ਦੀ ਐ, ਬਾਹਲਾ ਸੋਹਣਾ ਲੱਗਦਾ ਨਾ ਓਏ, ਕਾਸੇ 'ਚ ਵੱਜ ਜੂ ਇਹ, ਫੁੱਟ ਜੂ, ਕਿੱਲੇ ਨੂੰ ਥਾਂ ਹੋ ਜੂ।
ਉਰੀ ਆਉਂਦਾ ਉਹ ਤਾਂ ਮੈਨੂੰ ਉਰੇ ਛੱਡ ਕੇ ਕਹਿੰਦਾ ਖੜ ਜਾ ਕੋਈ ਨਹੀਂ ਮੈਂ ਆਉਣਾ।
ਆ ਉਹਨਾਂ ਨਾਲੇ ਹੋਰ ਚੱਲ ਚੱਲ ਮੂਹਰੇ ਲੱਗ ਘਰੇ ਚੱਲ।
ਕੀ ਘਰੇ ਕੀ ਮੈਂ ਕੀ ਕਰੂੰ ਘਰੇ?
ਓਏ ਉਹਨੂੰ ਲੈ ਜਾਣਗੇ ਘਰ ਪੱਟੇ ਜੋ, ਫੇਰ ਕੱਲ ਨੂੰ ਮੇਰੇ ਪੈਰੀ ਹੱਥ ਲਾਵਾਂਗੇ ਵੀ ਚਾਚਾ ਚੱਲ ਤਰਾ ਕੇ ਲਿਆ। ਜਦੋਂ ਤੂੰ ਸਿਉਣਾ ਚੱਕ ਚੱਕ ਲਿਜਾਣ ਲੱਗ ਗਿਆ, ਉਹ ਛੱਡਣਗੇ ਹੁਣ ਇੱਥੇ?
ਮੈਂ ਨਹੀਂ ਲਿਆ ਘਰੋਂ ਕੋਈ ਸੋਨਾ ਨਹੀਂ ਲਿਆਇਆ, ਤੈਨੂੰ ਹੀ ਕਹਿ ਦਿੰਦੀਆਂ ਨੇ ਉਹ।
ਯਾਰ ਕਮਾਲ ਕਰੀ, ਝੂਠ ਬੋਲਦਾ ਪਰਿਵਾਰ ਤੂੰ ਸੱਚਾ ਹੋ ਗਿਆ ਹੈ।
ਖੜ ਜਾ, ਲੈ ਲੈ ਸੌਂ ਲੱਗੇ, ਲੈ ਦੇਖ ਲੈ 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 ਦੇਖ ਲੈ ਦੇਖ ਲੈ, ਨਹੀਂ ਜੋ ਯਕੀਨ ਆ ਮੈਂ ਸੌਂ ਲੱਗੇ ਜਮੀ ਨਹੀਂ ਲੈ ਕੇ ਆਇਆ।
ਮੇਰੀ ਗੱਲ ਸੁਣ ਲੈ ਮੁੰਡਿਆ, ਇੱਥੇ ਤੈਨੂੰ ਛਡਾਉਣ ਵਾਲਾ ਕੋਈ ਨਹੀਂ, ਮੈਂ ਤੇਰੇ ਜੁੰਡੇ ਜੇ ਪੱਟ ਦੂੰ। ਮੈਨੂੰ ਐਂ ਦੱਸ ਕਿਹਨੂੰ ਫੜਾਈਆਂ ਨੇ?
ਚਾਚਾ ਘੁੱਗੀ ਦਾ ਮੁੰਡਾ ਲੈ ਗਿਆ ਲਵਲੀ ਉਥੋਂ।
ਘੁੱਗੀ ਦਾ ਮੁੰਡਾ ਲੈ ਗਿਆ? ਕਿਉਂ ਉਹਦਾ ਬਣਵਾਉਂਦੇ ਦਾ ਦਮ ਚੜ ਗਿਆ ਨਾ, ਘੁੱਗੀ ਦਾ ਮੁੰਡਾ ਲੈ ਗਿਆ ਨਾਲੇ ਹੋਰ।
ਫਿਰ ਹੋਰ ਕੀ ਕਰਦਾ ਜਦੋਂ ਪੈਸੇ ਘਰੋਂ ਦਿੰਦੇ ਨਹੀਂ ਸੀ। ਮੈਂ ਤਾਂ
ਓਏ ਸ਼ਰਮ ਕਰ ਲੈ ਓਏ ਸ਼ਰਮ, ਓਏ ਚੱਪਣੀ 'ਚ ਨੱਕ ਡਬੋ ਕੇ ਮਰ ਜਾ, ਸਾਰਾ ਟੱਬਰ ਤੇ ਸੂਲੀ ਤੇ ਚੜਾ ਰੱਖਿਆ, ਅਜੇ ਮੂਹਰੇ ਬੋਲਦਾ ਆ। ਖੜੀ ਰਹਿਣ ਦੇ ਗੱਡੀ ਜੀ, ਚੱਲ ਘਰੇ ਚੱਲੀਏ।
ਮੈਂ ਬਾਅਦ ਚ ਚਾਚਾ, ਮੈਂ ਬਾਅਦ ਚ, ਮੇਰੀ ਗੱਲ ਸੁਣ ਚਾਚਾ, ਮੈਂ ਬਾਅਦ ਚ, ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਂਦਾ ਹੈਗਾ ਆਪਦਾ, ਮੈਂ ਬਾਅਦ ਚ ਆਜੂ ਆਪਦਾ ਵਗ ਜੋ।
ਚੱਲ ਕੋਈ ਨਹੀਂ, ਤੈਨੂੰ ਪੁਲਿਸ ਨੂੰ ਫੜਾਉਂਗਾ, ਨਹੀਂ ਲੋਟ ਆਉਂਦਾ ਤੂੰ।
ਬੜਾ ਭੈਣ ਤੇ ਯਾਰ ਦਾ ਸਿਆਪਾ ਹੋਇਆ, ਇਹ ਅੱਡ ਫਾਨੇ ਲੈਣ ਲੱਗਾ। ਚੰਗਾ ਭਲਾ ਇਹਦੇ ਨਾਲ ਜਦੋਂ ਬੋਲ ਨਹੀਂ ਬਾਣੀ ਨਹੀਂ, ਅੱਡ ਵਿੱਢਾਂ ਦੀ ਤੂੰ ਉਹਦੀ ਕੁੱਟੂ ਗੁੱਤ ਜਾ ਕੇ ਘਰੇ। ਹੁਣ ਮੈਂ ਉਹਨੇ ਪਾਇਆ ਹੂ ਰੌਲਾ, ਕੁੱਕਾ ਮਾਰ ਮਾਰ ਵਿਹੜੇ 'ਚ ਦੱਸਦੀ ਫਿਰਦੀ ਹੋਣੀ ਵੀ ਹਾਂ ਲੈ ਗਿਆ ਮੇਰੇ ਕਾਂਟੜੇ ਜੇ। ਕੋਈ ਨੂੰ ਉਸੇ ਨੂੰ ਲਾਵਾਂ ਪਹਿਲਾਂ ਤਾਂ ਵੀ ਹਾਂ ਕੀ ਕਹਿਣੀ ਹੈ ਤੂੰ।
ਤੂੰ ਥੱਪੜ ਮਾਰਦੀ ਜਦ ਤੇ ਨਾ ਹੱਥੋਂ ਪਾਈ ਹੁੰਦਾ ਸੀ।
ਮੰਮੀ, ਜੇ ਥੱਪੜ ਮਾਰਨ ਦੀ ਹਿੰਮਤ ਹੁੰਦੀ ਤਾਂ 2.5 ਸਾਲ ਛਿੱਤਰ ਕਾਹਤੋਂ ਖਾਂਦੀ? ਇਦੋਂ ਪਹਿਲਾਂ ਹੀ ਨਾ ਮਾਰ ਦਿੰਦੀ।
ਹਲੇ ਆ ਹੀ ਗਿਆ ਤੇਰਾ ਚਾਚਾ। ਕਾਕੇ ਮਿਲਿਆ?
ਉਹ ਦੱਸਦਾ ਭਾਬੀ, ਮਿਲ ਤਾਂ ਗਿਆ ਸੀ ਮੈਨੂੰ, ਫੜ ਵੀ ਲਿਆ ਸੀ ਮੈਂ, ਮੇਰੇ ਜਾਣ ਤੋਂ ਪਹਿਲਾਂ ਤਾਂ ਉਹਨੇ ਪੂਜਤੀਆਂ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਨਹੀਂ ਬਚਣਾ ਮੇਰੇ ਕੋਲੇ ਕੁਝ ਵੀ।
ਉਹ ਪਤਾ ਨਹੀਂ ਕਿਹਦਾ ਮੁੰਡਾ ਉਹ ਮਲੂਕੇ ਦਾ, ਦੋ ਤਿੰਨ ਤਾਂ ਨਾਂ ਲੈ ਗਿਆ, ਕਿਤੇ ਯਕੀਨ ਕਰੀਏ ਕਿਤੇ ਨਾ ਕਰੀਏ। ਮੈਥੋਂ ਤਾਂ ਚਾਚਾ ਕਹਿੰਦਾ ਉਹ ਲੈ ਗਿਆ ਫੜ ਕੇ, ਮੈਨੂੰ ਤਾਂ ਪਤਾ ਨਹੀਂ ਕਹਿੰਦਾ ਕਿਹਨੂੰ ਵੇਚੀਆਂ ਹੋਣਗੀਆਂ ਕਿਹਨੂੰ ਨਾ। ਉਹ ਭਾਬੀ ਗੰਗਾ ਗਏ ਫੁੱਲ ਭਲਾ ਹੁਣ ਮੁੜਦੇ ਨੇ।
ਮਾਰਦਾ ਤੂੰ ਥੱਪੜ ਉਹਦੇ ਭਗਾ ਕੇ, ਬੋਦਿਓ ਫੜ ਕੇ ਘਰ ਨੂੰ ਲੈ ਆਂਦਾ।
ਫੜ ਲਿਆ ਸੀ ਮੈਂ ਤਾਂ, ਛੜਾ ਕੇ ਉੜ ਗਿਆ ਮੈਥੋਂ।
ਮੈਂ ਕਿਹਾ ਕੋਈ ਨਹੀਂ, ਘਰੇ ਤਾਂ ਵੜੇਂਗੇ ਹੀ ਸ਼ੇਰਾ, ਕਿੱਧਰ ਜਾਵੇਂਗਾ? ਇਹ ਤਾਂ ਭਾਬੀ ਕਿਵੇਂ ਨਾ ਕਿਵੇਂ ਕਰਕੇ ਉਸੇ ਮੁੰਡੇ ਨੂੰ ਪੁੱਛਣਾ ਪਊ, ਆ ਮਲੂਕੇ ਕੇ ਮੁੰਡੇ ਦਾ ਜਿਹਦਾ ਨਾਂ ਲੈਂਦਾ, ਉਹ ਦੱਸੂ ਆਪਾਂ ਨੂੰ ਕਿੱਥੇ ਧਰ ਕੇ ਆਇਆ, ਉੱਥੇ ਪੈਸੇ ਭਰ ਕੇ ਲਿਆਉਣੀਆਂ ਪੈਣਗੀਆਂ ਭਾਈ ਹੁਣ ਤਾਂ।
ਲੈ, ਜਿਹੜੇ ਮੈਂ ਪੈਸੇ ਉੱਥੇ ਭਰੂੰਗੀ, ਇਹਨੂੰ ਨਵੀਆਂ ਨਾ ਬਣਾ ਦੂੰਗੀ। ਮੈਂ ਤਾਂ ਇਹਨਾਂ ਕੰਮਾਂ ਜੋਗੀ ਰਹਿ ਗਈ, ਫੇਕ ਹੋ ਕੇ ਫੇਰ ਕਰ ਆਉਂਗਾ, ਫੇਰ ਛਡਾਉਂਦੀ ਫਿਰੂੰਗੀ।
ਇਹਨੂੰ ਐਂ ਕਰ ਚੱਕ ਕੇ, ਮੈਂ ਤਾਂ ਕਹਿੰਦਾ ਸੈਂਟਰ 'ਚ ਠੋਕ, ਜਿਹੜੇ ਘਰੋਂ ਖਾਂਦਾ ਘੱਟ ਤੋਂ ਘੱਟ ਉੱਥੇ ਭਰ ਦਿਆ ਕਰੋ, ਫਿਰ ਹੋਰ ਕੀ ਵਾਹ ਹੈ? ਇਹਦਾ ਕੋਈ ਹੱਲ ਨਹੀਂ ਹੋਣਾ।
ਮਨਪ੍ਰੀਤ, ਦੱਸ ਪੁੱਤ, ਕਿਵੇਂ ਕਰੀਏ ਫਿਰ?
ਮੰਮੀ, ਮੈਂ ਤਾਂ ਕੁਛ ਨਹੀਂ ਕਹਿੰਦੀ, ਕੁਛ ਮਰਜ਼ੀ ਕਰ ਦੋ, ਮੇਰੇ ਵੱਲੋਂ ਤਾਂ ਉਹਨੂੰ ਜਾਨੋਂ ਮਾਰ ਦੋ, ਮੈਂ ਤਾਂ ਤਾਂ ਵੀ ਨਹੀਂ ਬੋਲਣਾ।
ਜਾਨੋਂ ਮਾਰਨ ਵਾਲੀ ਹੁੰਦੀ ਮੈਂ ਕਾਹਨੂੰ ਪਿੱਟਦੀ? ਢਿੱਡ ਐ, ਮਾਰ ਵੀ ਨਹੀਂ ਸਕਦੀ ਜਾਨੋਂ, ਤੇ ਜਾਨੋਂ ਮਾਰਨਾ ਹੁੰਦਾ ਉਹਨੂੰ ਚਿੜਚਿੜਾ ਦੇ ਕੇ ਮਾਰ ਦਿੰਦੀ।
ਜਦੋਂ ਉਹਨੂੰ ਨਹੀਂ ਫਿਕਰ ਆ ਵੀ ਮੇਰਾ ਵੀ ਇਹ ਟੱਬਰ ਟੀਰਾ ਹੈ, ਮੈਂ ਇਹਨਾਂ ਬਾਰੇ ਸੋਚਣਾ, ਫਿਰ ਆਪਾਂ ਨੂੰ ਕਾਹਤੋਂ ਫਿਕਰ ਆ ਉਹਦੀ?
ਕਿਉਂਕਿ ਮੈਂ ਮਾਂ, ਤੂੰ ਤੀਵੀਂ ਆਉਂਦੀ।
ਆਪਾਂ ਕੀ ਕਰੀਏ?
ਭਾਬੀ ਰੋਣ ਦਾ ਦੇਖ ਕੋਈ ਫਾਇਦਾ ਨਹੀਂ, ਇਹਦਾ ਇੱਕੋ ਹੀ ਹੱਲ ਹੈ। ਹੁਣ ਜੇ ਅਸੀਂ ਆਂਢੀ ਗੁਆਂਢੀ ਕੰਮ ਇਹ ਕਰਦੇ ਆਂ, ਕੱਲ ਨੂੰ ਸਾਡੇ ਨਾਲ ਬੈਰ ਪਾਊ ਵੀ ਚਾਚਾ ਤੇਰਾ ਕੀ ਮਾੜਾ ਕਰਤਾ, ਮੈਨੂੰ ਕਿਉਂ ਤੂੰ ਸੈਂਟਰ 'ਚ ਡਿੱਗਿਆ ਆ। ਇਹ ਤਾਂ ਤੁਸੀਂ ਦੋਨੇ ਸੱਸ ਨੂੰਹਾਂ ਕਰ ਸਕਦੇ ਹੋ, ਹੋਰ ਕੋਈ ਪਿੰਡ ਦਾ ਬੰਦਾ ਨਹੀਂ ਖੜਦਾ ਇਸ ਕੰਮ 'ਚ। ਮੈਂ ਤੁਹਾਨੂੰ ਦੱਸਾਂ ਗੱਲ, ਨਾ ਖੜੇ ਰਿਸ਼ਤੇਦਾਰ।
ਸਿਰ ਫਟੀ ਜਾਂਦਾ ਮੇਰਾ, ਦੇ ਦੇ ਪਾਣੀ ਦੀ ਘੁੱਟ।
ਝੁਲਸਲਾ ਦਾਰੂ ਤਾਂ ਬੜੀ ਪੀਣੀ ਆਉਂਦੀ, ਪਾਣੀ ਨਹੀਂ ਤੈਨੂੰ ਦਿਸਦਾ ਵੀ ਮੈਂ ਚੁੱਕ ਕੇ ਪੀ ਲਾਂ ਆਪਦਾ?
ਬੜੀ ਜਵਾਨੀ ਮਾਰਿਆ ਕਰਦੇ। ਚੰਗਾ
ਹੁਣ ਹੀ ਮਾਰਨ ਲੱਗੀ ਆ ਮੈਂ, ਬਥੇਰਾ ਚੁੱਪ ਰਹਿ ਰਹਿ ਕੇ ਦੇਖ ਲਿਆ, ਠੀਕ ਆ, ਓਨਾ ਹੀ ਤੂੰ ਜ਼ਿਆਦਾ ਸਿਰ ਚੜੀ ਜਾਨਾ। ਮੈਂ ਸੋਚਦੀ ਸੀ ਚੱਲ ਮੇਰਾ ਬੰਦਾ ਹੈ ਵੀ ਕਦਰ ਕਰਨੀ ਆ, ਕਦਰ ਕਰਨੀ ਆ, ਪਰ ਹੈ ਨਹੀਂ ਤੇਰੇ ਲੱਛਣ ਇੱਜ਼ਤ ਕਰਾਉਣ ਵਾਲੇ।
ਚੱਲ, ਮੇਰੇ ਤਾਂ ਨਹੀਂ ਹੋਣੇ, ਤੂੰ ਵਗ ਜਾ ਫਿਰ, ਚੱਕ ਕੇ ਬੈਗ ਪਿੰਡ ਵਗ ਜਾ। ਕਿਉਂ ਬਿਲਕਦੀ ਆ?
ਜੇ ਮੈਂ ਵਗ ਗਈ ਨਾ, ਮੈਂ ਵਗ ਗਈ, ਤੇਰੀ ਮਾਂ ਰੁੱਲ ਜੂ। ਤੈਨੂੰ ਤਾਂ ਕਿਸੇ ਨੇ ਕੁੜੀ ਏਦੂ ਬਾਅਦ ਦੇਣੀ ਨਹੀਂ, ਘਰ ਨਹੀਂ ਵਸਣਾ ਤੇਰਾ, ਆਈ ਫਿਰਦਾ ਰਹਿ ਜਾਏਗਾ ਤੂੰ ਗਲੀਆਂ 'ਚ।
ਜਿਹਨੇ ਜਾਣਾ ਹੁੰਦਾ ਨਾ, ਉਹ ਐ ਨਹੀਂ ਸੋਚਦੀਆਂ ਹੁੰਦੀਆਂ ਵੀ ਪਿੱਛੇ ਕਿਹਦਾ।
ਹਾਂ,
ਕਿਉਂ ਬੇ ਮੁੰਡਿਆ, ਤੜਕੀ ਕਲੇਸ਼ ਪਾ ਕੇ ਬਹਿ ਜਾਣਾ, ਕੀ ਹੋਇਆ ਤੈਨੂੰ?
ਆ ਹੋਰ ਆ ਗਈ ਮਹਾਰਾਣੀ, ਲੈ ਇਹਦੀਆਂ ਸੁਣ ਲਓ।
ਕੰਨ ਤੇ ਮਾਰੂ ਮੈਂ, ਬੋਲਦਾ ਕਿਵੇਂ ਐ? ਚਾਚੀ ਲੱਗਦੀ ਐ ਤੇਰੀ ਮਹਾਰਾਣੀ।
ਫਿਰ ਚਾਚੀ ਤੈਨੂੰ ਕਿੰਨੇ ਵਾਰ ਕਹਿਤਾ ਵੀ ਭਾਈ ਸਾਡੀ ਦੇਲੀ ਨਾ ਚੜਿਆ ਕਰੋ, ਹੈਂ?
ਕੀ ਗੱਲ, ਤੇਰੇ ਮੂੰਹ ਨੂੰ ਤਾਂ ਜਮਾ ਨਾ ਆਈਏ, ਆ ਜਵਾਕੜੀ ਦੇ ਮੂੰਹ ਨੂੰ ਆਉਣਾ, ਤੜਕੀ ਲੱਗ ਜਾਣਾ ਲੜਨੇ ਨਾ, ਕੀ ਭਾਲਦਾ ਹੁਣੇ ਤਾਂ?
ਗੱਲ ਨਾ ਜਵਾਖੜੀ ਦਾ ਕੀ ਆ ਉਰੇ, ਘਰ ਤਾਂ ਸਾਡਾ ਹੈ। ਹਾਂ,
ਕਿਉਂ ਵਿਆਹ ਕਰਾ ਕੇ ਆਈ ਆ, ਕੋਈ ਨਿਕਲ ਕੇ ਨਹੀਂ ਆਈ, ਗਏ ਘਰ ਦੀ ਨਹੀਂ ਹੈਗੀ। ਨਾਲੇ ਮੈਂ ਵੀ ਬੈਗ ਚੱਕ ਲੂੰ ਤੇ ਆਪਦੇ ਪੇਕੇ ਵਗ ਜੂੰ।
ਤੂੰ ਗਏ ਘਰ ਦੀ ਹੋਵੇਂ ਚਾਹੇ ਨਾ ਹੋਵੇਂ, ਮੈਂ ਉਹਦੇ ਚਾਚੇ ਨੂੰ ਵੀ ਕਿਹਾ ਤੇ ਹੁਣ ਚਾਚੀ ਤੈਨੂੰ ਵੀ ਕਹਿਣਾ ਵੀ ਤੁਸੀਂ ਸਾਡੇ ਘਰੇ ਨਾ ਵੜਿਆ ਕਰੋ, ਅਸੀਂ ਆਪਦੇ ਘਰੇ ਜਿਵੇਂ ਮਰਜ਼ੀ ਰਹੀਏ।
ਅੱਛਾ, ਕੀ ਗੱਲ ਬਈ, ਤੇਰਾ ਘਰ ਕਦੋਂ ਕੁ ਤੋਂ ਹੋ ਗਿਆ?
ਹਾਂ,
ਚਾਚੀ, ਇਹਨੂੰ ਤਾਂ ਬੋਲਣ ਦੀ ਅਕਲ ਸਾਰੀ ਜ਼ਿੰਦਗੀ ਨਹੀਂ ਆਉਣੀ, ਨਾ ਇਹਨੂੰ ਵੱਡੇ ਦੀ ਲਿਹਾਜ਼, ਨਾ ਇਹਨੂੰ ਛੋਟੇ ਦੀ ਲਿਹਾਜ਼, ਬੇਸ਼ਰਮ ਕਿਸੇ ਥਾਂ ਦਾ।
ਤੈਨੂੰ ਹੈਗੀ ਆ ਲਿਹਾਜ਼? ਕਦੋਂ ਦਾ ਤੇਰੇ ਤੋਂ ਪਾਣੀ ਮੰਗੀ ਜਾਂਦਾ ਮੈਂ।
ਪੁੱਤ, ਮੈਨੂੰ ਤਾਂ ਲੱਗਦੀ ਐ ਜਿਹਨੇ ਦਾਰੂ ਝੁਲਸ ਰੱਖੀ ਐ, ਲੈ ਜਾਣਾ ਕੁਛ ਛੱਡੇਗਾ ਵੀ ਕੋਈ ਨਸ਼ਾ ਕਦੇ, ਜਿਹੜੀ ਚੀਜ਼ ਅੜ ਗਈ ਉਹੀ ਖਾ ਪੀ ਲਈ।
ਹਾਂ, ਮੈਂ ਤਾਂ ਅੱਗ ਨਹੀਂ ਛੱਡਦਾ,
ਮੈਂ ਤਾਂ ਕਹਿੰਦੀ ਇੱਕ ਦਿਨ ਕੋਈ ਤੈਨੂੰ ਨਾ ਕੋਈ ਜ਼ਹਿਰ ਖਵਾ ਦੇਵੇ ਬਾਹਰੇ ਬੈਠੇ ਨੂੰ, ਖੈੜਾ ਤਾਂ ਛੱਡੇਗਾ, ਮਰ ਜਾਏਗਾ, ਪਰਾਂ ਲੈ ਜਾਏਗਾ ਮਗਰੋਂ।
ਕੁਛ ਮਰਜ਼ੀ ਖਵਾ ਦੇ, ਮੈਂ ਤਾਂ ਅੱਗ ਨਹੀਂ ਛੱਡਦਾ, ਅੱਗ ਤੁਹਾਡੇ ਪਿਓ ਦੀ ਪੀਨਾ।
ਹੈਂ?
ਖਬਰਦਾਰ ਹੋ ਜਾ, ਪਿਓ ਤੱਕ ਨਾ ਜਾਈ, ਮੈਂ ਕੰਨ ਤੇ ਮਾਰੂੰਗੀ।
ਹਾਂ ਆ ਮਰ ਗਏ ਕੰਨ ਤੇ ਮਾਰਨ ਵਾਲੇ। ਪਹਿਲਾਂ ਉਹ ਬਿਲਕਦਾ ਤੀ ਮੈਂ ਐ ਕਰ ਦੂੰ, ਹੁਣ ਤਾਂ ਉੜਦੀ ਸਵਾ ਨਹੀਂ ਤੁਹਾਡੇ ਤੋਂ। ਹਾਂ,
ਆਹੋ, ਜੇ ਪਰਾਗਣਾ ਪਾ ਲਿਆ ਨਾ ਤੇਰਾ ਪੁੱਤ ਮੇਰਿਆ, ਲੱਤਾਂ ਤੋੜ ਦਿਆਂਗੇ ਅਸੀਂ।
ਚਾਚੀ ਮਾਰ ਹੀ ਦੇ ਇਹਨੂੰ ਲੱਗੇ ਪਤਾ।
ਤਾਂ ਐ ਸੋਚਦੇ ਆਂ ਚੱਲ ਕੋਈ ਨਾ, ਜਵਾਕ ਹੈ ਜਵਾਕ ਹੈ, ਹਲੇ ਵੀ ਸੋਚਦੇ ਆਂ।
ਆ ਗੇਟ ਆ ਤੇਗਾ
ਕੋਈ ਨਾ, ਵਗ ਜੂੰਗੀ ਮੈਂ ਗੇਟ, ਬਹਿ ਜਾ ਤੂੰ ਆਪਦੇ ਘਰੇ।
ਆ। ਤੂੰ ਜਾ ਚਾਚੀ, ਆਪਦੇ ਘਰੇ ਜਾ, ਚੰਗਾ ਜਾ ਵਗ ਜਾ।
ਆਹ ਹੀ ਲੱਛਣ ਨੇ ਬਸ, ਕੀ ਕਰੀਏ।
ਹਾਂ, ਔਰ ਸਾਡੇ ਘਰੇ ਕਲੇਸ਼ ਪਵਾਉਣ ਨੂੰ ਆ ਜਾਂਦੇ ਨੇ।
ਜਾਨੀ ਆ, ਚੰਗਾ। ਬੋਲੀ ਨਾ।
ਹਾਂ, ਬੋਲੀ ਨਾ, ਬੋਲਣ ਤੇ ਬੋਲਣ ਤਾਂ ਤੈਂ ਲਾਈ ਐ, ਇਹ ਤੈਂ ਲਾਈ ਐ ਬੋਲਣ, ਬੋਲਦੀ ਨਹੀਂ ਤੀ।
ਬੈਠੇਗਾ ਨਿਚਲਾ ਕਿ ਨਹੀਂ ਹੁਣ ਤੂੰ?
ਹੂੰ,
ਕਿਉਂ ਘਰੋਂ ਕੱਢਣ ਵਾਲਾ ਕੀਤਾ ਸਾਰਿਆਂ ਨੂੰ ਤੂੰ? ਦੋ ਜੀ ਆ ਅਸੀਂ, ਦੋਵਾਂ ਨੂੰ ਤਾਂ ਸਾਨੂੰ ਰਹਿ ਲੈਂਦੇ।
ਤੂੰ ਉਹਨਾਂ ਦੇ ਵਗ ਜਾ ਫਿਰ, ਜਿਹਦੀ ਮਹੱਤਨ ਬਣਦੀ ਆ ਬਾਲਾ, ਉਹਨਾਂ ਦੇ ਵਗ ਜਾ।
ਕਿਉਂ ਉਹਨਾਂ ਦੇ ਕਿਉਂ ਵਗ ਜਾ?
ਹੋਰ ਕੀ ਆ ਫਿਰ, ਲੋਕ ਤਾਂ ਲੜਾਉਂਦੇ ਨੇ।
ਤੇ ਫਿਰ
ਤੈਨੂੰ ਆਊ ਅਕਲ ਮੌਤ ਮਾੜੀ ਮੋਟੀ ਕਦੇ।
ਤੂੰ ਨਰਮਾਈ ਨਾਲ ਰਹਿ ਕੇ ਦਿਖਾ ਦੇ ਵੀ ਹਾਂ ਮੈਂ ਨਹੀਂ ਲੜਦਾ।
ਫਿਰ ਮੈਂ ਤਾਂ ਨਰਮਾਈ ਚ ਹੀ ਆ, ਮੈਂ ਪਾਣੀ ਮੰਗਿਆ ਤੇਰੇ ਤੋਂ, ਹੋਰ ਕੀ ਕਿਹਾ?
ਤੂੰ ਨਾ ਆ ਲੱਛਣ ਰਹੇ ਨਾ ਤੇਰੇ, ਤੂੰ ਰੋਟੀ ਤੋਂ ਵੀ ਜਾਏਗਾ, ਮੈਂ ਤੈਨੂੰ ਦੱਸਤਾ।
ਫੜਾਉਂਦੀ ਨਹੀਂ ਪਾਣੀ ਹੁਣ
ਨਹੀਂ ਫੜਾਉਂਦੀ ਮੈਂ।
ਸਾਲ ਕੇ। ਕੋਈ ਨਹੀਂ, ਮਰੋਗੇ ਕੁੱਤੇ ਦੀ ਮੌਤ ਫਿਰ। ਕੋਈ ਨਹੀਂ, ਆਪ ਚੱਕ ਲੂੰ ਕਿ ਟੁੱਟ ਗਏ ਮੇਰੇ।
ਹਾਂ ਭਾਈ ਦੱਸੋ, ਇਹਨੇ ਤਾਂ ਮੈਨੂੰ ਸਾਰੀ ਗੱਲ ਦੱਸਤੀ ਤਾਰੀ ਨੇ ਤਾਂ।
ਬਸ ਇਹੀ ਆ ਪੁੱਤ ਗੱਲਬਾਤ ਤਾਂ ਵੀ ਦੇਖੋ ਸਭ ਕੁਛ ਇਹਦਾ ਹੀ ਆ, ਬਸ ਇਹ ਕੰਮ ਚੰਗੇ ਕਰੇ। ਆ ਜਿਹੜਾ ਨਸ਼ਾ ਪੱਤਾ ਕਰਦਾ, ਚੋਰੀਆਂ ਜਾਰੀਆਂ ਕਰਦਾ, ਇਹ ਨਾ ਕਰੇ।
ਸਰਪੰਚ ਸਾਹਿਬ, ਦਾਰੂ ਪੀਣਾ ਵੀ ਕੋਈ ਨਸ਼ਾ ਹੋ ਗਿਆ ਜੀ?
ਚੱਲ ਤਾਰੀ ਤੂੰ ਨਾ ਬੋਲ, ਮੈਂ ਬੈਠਾ ਜਦੋਂ ਪੰਚਾਇਤ 'ਚ ਨਹੀਂ ਬੋਲਿਆ ਕਰਦੇ ਜ਼ਿਆਦਾ। ਦੇਖ ਮਾਤਾ ਮੇਰੀ ਗੱਲ ਸੁਣ, ਹੈ ਤਾਂ ਤੇਰਾ ਮੁੰਡਾ ਏ, ਕੋਈ ਬੇਗਾਨਾ ਤਾਂ ਨਹੀਂ ਹੈਗਾ।
ਹਾਂਜੀ। ਨਾ ਜੀ।
ਕੀ ਹੋ ਗਿਆ ਜੀ ਇਹਦੇ ਡੈਡੀ ਮਰ ਗਿਆ? ਪਰਮਾਤਮਾ ਦੀ ਵਿਧੀ ਹੈ ਇਹਦਾ ਬਣਾਈ ਹੋਈ, ਇੱਕ ਦਿਨ ਤਾਂ ਹਰੇਕ ਨੇ ਮਰਨਾ ਹੈ। ਆਪਦਾ ਹੀ ਹਿੱਸਾ ਮੰਗਦਾ ਇਹ, ਕੋਈ ਐਂ ਤਾਂ ਨਹੀਂ ਹੈਗਾ। ਇਹਨੇ ਮੈਨੂੰ ਸਾਰੀ ਗੱਲ ਦੱਸਤੀ।
ਸਰਪੰਚ ਸਾਹਿਬ 5.50 ਆ, ਇੱਕੋ ਇੱਕ ਤਾਂ ਮੇਰਾ ਪੋਤਾ, ਹਿੱਸਾ ਕਿਹਦੇ ਨਾਲ ਮਾਂ ਤੋਂ ਮੰਗਦਾ, ਇਹਦੇ ਜੋਗਾ ਹੀ ਆ ਸਭ ਕੁਝ।
ਇਹਦੇ ਜੋਗਾ ਹੈਗਾ, ਫਿਰ ਤੈਂ ਕਿਹੜਾ ਹੁਣ ਧੀਆਂ ਨੂੰ ਦੇਣਾ, ਕੱਲ ਨੂੰ ਵੀ ਦੇਣਾ, ਅੱਜ ਵੀ ਦੇਣਾ, ਤੂੰ ਇਹਦੇ ਨਾਂ ਕਰਾ ਦੇ। ਇਹਨੇ ਸਾਰਾ ਦੱਸਤਾ ਬਾਈ ਕਾਕੇ ਮੈਨੂੰ, ਕਹਿੰਦਾ ਅੱਧਾ ਦੁਖੀ ਹੋਇਆ ਤਾਂ ਨਸ਼ਾ ਮੈਂ ਤਾਂ ਕਰਦਾ ਜਦੋਂ ਮੇਰੇ ਤੇ ਤਵਾਰੀ ਨਹੀਂ ਕਰਦੇ। 5 ਰੁਪਏ ਤੁਸੀਂ ਇਹਨੂੰ ਦਿੰਦੇ ਹੀ ਨਹੀਂ, ਇਹਦਾ ਕੀ ਹਿੱਸਾ ਮੈਂ ਬਾਈ ਘਰ 'ਚ ਫਿਰ ਮੈਨੂੰ ਐ ਦੱਸੋ।
ਚੱਲ ਤੂੰ ਕਹੇ ਨੂੰ ਤਾਂ ਮੇਰੀ ਗੱਲ ਦਾ ਗੁੱਸਾ ਮੰਨੇਗਾ ਹੈ?
ਬਾਈ ਪੰਜ ਪੰਜ
ਪਿੰਡ ਦਾ ਮੋਹਤਬਾਰ ਬੰਦਾ ਹੈ, ਸਰਪੰਚ ਬੰਦਾ ਹੈ। ਇੱਕ ਮਾਂ ਉਹਦੇ ਨਸ਼ੇੜੀ ਪੁੱਤ ਨੂੰ ਜ਼ਮੀਨ ਕਿਵੇਂ ਦੇ ਦੇ? ਇਹਦੀ ਕੀ ਤਸੱਲੀ ਹੈ ਵੀ ਜ਼ਮੀਨ ਦਿੱਤੀ ਤੋਂ ਕੰਮ ਕਰੂ? ਕਿਉਂ ਜ਼ਮੀਨ ਕਿਹੜਾ ਬਗਾਨੀ ਇਸੇ ਦੀ ਹੈ?
ਕਾਕੇ ਮੇਰੀ ਗੱਲ ਸੁਣ ਬਾਈ, ਪੁੱਤ ਚਾਹੇ ਨਸ਼ੇੜੀ ਹੋਵੇ, ਚਾਹੇ ਨੰਗ ਹੋਵੇ, ਚਾਹੇ ਮਲੰਗ ਹੋਵੇ, ਹਿੱਸਾ ਤਾਂ ਉਹਨੂੰ ਦੇਣਾ ਹੀ ਬਣਦਾ ਹੈ।
ਹਿੱਸਾ ਤਾਂ ਸਰਪੰਚ ਆਪਾਂ ਇਹਨੂੰ ਤਾਂ ਦਵਾਈਏ ਜੇ ਇਹ ਭਰਾ ਦੋ ਹੋਣ, ਕੱਲਾ ਤਾਂ ਇਹ ਜਾਣਾ ਹੈ।
ਮੇਰੀ ਗੱਲ ਸੁਣੋ ਕਾਕਿਆ, ਮੈਂ ਕਿਹੜਾ ਤੁਹਾਡੇ ਘਰੇ ਗਿਆ ਸੀ? ਇਹਦਾ ਦੁਖੀ ਹੋਇਆ ਮੇਰੇ ਲਵੇ ਆ ਗਿਆ, ਤੁਸੀਂ ਤਾਂ ਮੈਂ ਬੁਲਾ ਲਈ। ਮੇਰੀ ਗੱਲ ਸੁਣ, ਜੇ ਉਰੇ ਨਹੀਂ ਨਿਬੜੋਗੇ, ਹਿੱਸਾ ਤਾਂ ਇਹਦਾ ਬਣਦਾ ਹੈ, ਕੋਰਟ ਕਚਹਿਰੀ ਜਾ ਕੇ ਲੈ ਲੂਗਾ, ਨਾਲੇ ਲੁੱਟੋਗੇ ਨਾਲੇ ਵਟੋਗੇ।
ਸਰਪੰਚ ਸਾਹਿਬ, ਮੈਂ ਤਾਂ 5-500 ਰੁਪਏ ਨੂੰ ਮਰੀ ਜਾਂਦਾ। ਜਦੋਂ ਮੈਨੂੰ ਦਿੱਤੇ ਨਹੀਂ, ਕਹਿੰਦੇ ਹਾਂ ਪੈਸੇ ਹੈ ਨਹੀਂ ਘਰੇ। ਮੈਂ ਭਾਈ ਤੁਹਾਡੇ ਤੋਂ ਕਬੀਲਦਾਰੀ ਨਹੀਂ ਚੱਲਦੀ, ਜ਼ਮੀਨ ਮੇਰੇ ਨਾਂ ਕਰਾਓ, ਮੈਂ ਆਪੇ ਕਬੀਲਦਾਰੀ ਚਲਾਉਂ, ਨਾਲੇ ਸੋਨੂੰ ਪੈਸੇ ਦਿਆ ਕਰੂੰ ਵੀ ਹਾਂ ਚੱਕੋ ਭਾਈ। ਹੁਣ ਮੈਂ ਕੱਲਾ ਕੱਲਾ ਪੁੱਤ ਆ ਇਹਨਾਂ ਦਾ, ਮੈਂ ਹੀ ਬਿਲਕਦਾ ਫਿਰਦਾ, ਲੋਕਾਂ ਤੋਂ ਮੰਗਦਾ।
ਨਹੀਂ, ਤੂੰ ਬਈ ਸਰਪੰਚ ਹੈ ਪਿੰਡ ਦਾ, ਤੂੰ ਕੋਈ ਨਿਆਂ ਦੀ ਗੱਲ ਕਰ, ਤੂੰ ਤਾਂ ਇਹਦਾ ਪੱਖ ਪੂਰੀ ਜਾਨਾ।
ਪੱਖ ਨਹੀਂ ਪੂਰਦਾ ਮੈਂ, ਤੁਹਾਡੇ ਮੂੰਹ ਤੇ ਹੀ ਕਹਿਣ ਲੱਗ ਰਿਹਾ। ਜੇ ਤਾਂ ਮੈਂ ਆਪਦੇ ਲੋਂ ਬਣਾ ਕੇ ਕਹਿਣਾ ਬਾਈ ਤਾਂ ਕਹਿ, ਤੁਹਾਡੇ ਮੂੰਹ ਤੇ ਹੀ ਕਹਿਣ ਲੱਗ ਰਿਹਾ 500-500 ਨੂੰ।
ਸੱਤੇ ਫਿਰ ਯਾਰ ਇੱਕ ਮੌਕਾ ਤਾਂ ਦੇ ਕੇ ਦੇਖਣਾ।